ਹਾਂ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਗਾਵਾਂ ਸੇਲ ਲਈ ਲੈ ਕੇ ਆਏ ਜੀ। ਪੰਜੀ ਗੱਭਣਾਂ ਨੇ ਬਈ, ਸੂਣ ਦੇ ਨੇੜੇ ਆ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਅੱਜ ਬਾਈ ਜੀ।
ਵੀਰ ਜੀ ਸਤਿ ਸ੍ਰੀ ਅਕਾਲ। ਹੋਰ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ ਬਾਈ? ਵਧੀਆ ਵਧੀਆ ਚੱਲਦਾ ਬਾਈ ਕੰਮ?
ਵਧੀਆ, ਕਿਰਪਾ ਮਹਾਰਾਜ ਦੀ ਜੀ। ਬਹੁਤ ਵਧੀਆ ਜੀ। ਸਹੀ ਕਰਾਂਗੇ ਤਾਂ ਵਧੀਆ ਚੱਲੂਗਾ, ਗਲਤ ਕਰਾਂਗੇ ਤਾਂ ਫਿਰ ਕਿਸੇ ਨੇ ਆ ਕੇ ਵੀ ਨਹੀਂ ਖੜਨਾ ਵੀਰੇ।
ਹਾਂਜੀ, ਸਹੀ ਗੱਲ ਆ ਬਾਈ।
ਹਾਂਜੀ
ਜਿਹੜੀ ਪਹਿਲਾਂ ਵੀਡੀਓ ਪਾਈ ਸੀ ਕਿਵੇਂ ਰਿਹਾ ਰਿਸਪੌਂਸ?
ਵੀਰੇ, ਰਿਸਪੌਂਸ ਤਾਂ ਹੱਦੋਂ ਹੀ ਜ਼ਿਆਦਾ ਹੋਇਆ ਜੀ।
ਠੀਕ ਆ,
ਵੀ ਮੰਨ ਕੇ ਚੱਲ ਦੋ ਘੰਟੇ 'ਚ ਪਸ਼ੂ ਮਿਲ ਗਈ ਸਾਰੇ।
ਠੀਕ ਆ।
ਹਾਂਜੀ, ਮਾਲ ਸਾਫ ਸੀ ਜੀ, ਰੇਟ ਮੇਰਾ ਜਾਇਜ਼ ਹੀ ਹੁੰਦਾ।
ਮਾਲ ਵੀ ਸਾਫ਼ ਸੀ ਹੈ ਨਾ? ਹੂੰ,
ਤੇ ਆਪਾਂ ਵੀ ਭੈਣ ਭਰਾਵਾਂ ਨੂੰ ਕਿਹਾ ਸੀਗਾ ਵੀ ਭਕਾਈ ਨਾ ਕੋਈ ਕਰਾਵੇ, ਤੇ ਕਰਾਈ ਵੀ ਨਹੀਂ।
ਸਹੀ ਗੱਲ ਆ।
ਸੌ ਸੌ ਰੁਪਈਆ ਕਿਹਾ ਸੀ, ਆਪਾਂ ਪੰਜ ਪੰਜ ਸੌ ਰੁਪਈਆ ਛੱਡ ਇੱਕ ਗਾਂ ਮਗਰ।
ਠੀਕ ਆ। ਹੂੰ, ਨਾਮ ਤੇ ਐਡਰੈਸ ਬੋਲ ਦਿਓ।
ਨਾਂ ਜੀ ਰਿਸ਼ਪਾਲ ਸਿੰਘ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ, ਨੇੜੇ ਪਿੰਡ ਜੀ ਲੋਹਗੜ੍ਹ, ਦਾਤਾ, ਵਹਿਣੀਵਾਲ, ਕੋਕਰੀ, ਜਲਾਲਾਬਾਦ।
ਹੂੰ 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 ਨੇੜੇ ਪਿੰਡ ਜੀ। ਹੂੰ, ਮੋਬਾਈਲ ਨੰਬਰ ਬੋਲ, ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਚੁਰਾਨਵੇਂ ਛੇ ਚਾਲੀ ਅਠਾਈ ਤਿੰਨ ਛਪੰਜਾ ਜੀ।
ਹੂੰ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੜਦੇ ਨੇ, ਕਿਹੜਾ ਸੂਆ ਸੂੰਦੀ ਆ?
ਵੀਰ ਜੀ ਦੂਜਾ ਸੂਆ ਸੂਣੀ ਵੱਛੀ, ਮੰਨ ਕੇ ਚਲੋ ਹਫ਼ਤਾ ਲੈ ਜੂ,
ਹੂੰ, ਠੀਕ ਆ। ਹਫ਼ਤੇ ਦੀ ਕੱਚੀ ਆ।
ਹਫ਼ਤੇ ਦੀ ਕੱਚੀ ਆ।
ਹੂੰ,
ਮਾਲਕਾਂ ਨੇ ਦੱਸਿਆ ਸੀ ਸਤਾਰਾਂ ਅਠਾਰਾਂ ਕਿਲੋ ਚੋਇਆ, ਜੇ ਹਿਸਾਬ ਨਾਲ ਲੇਵਾ ਵਾ ਉਸ ਹਿਸਾਬ ਨਾਲ ਚੋਇਆ ਵੀ ਹੋਊਗਾ।
ਠੀਕ ਆ। ਹੂੰ, ਠੀਕ ਆ।
ਬਾਕੀ ਵੀਰ ਜੀ ਜਿੰਨਾ ਮਾਲਕ ਦੱਸਦੇ ਆਪਾਂ ਉਨਾ ਹੀ ਦੱਸਦੇ ਹੁੰਦੇ ਆ, ਬਾਕੀ ਪਾਉਣਾ ਕਰਨਾ ਉਹ ਅਗਲੇ ਦੇ ਹੁੰਦਾ ਕਿ ਨਹੀਂ।
ਹੂੰ, ਠੀਕ ਆ। ਹੂੰ, ਸਹੀ ਗੱਲ ਆ ਬਾਈ।
ਆਪਾਂ ਜਿੰਨਾ ਮਾਲਕਾਂ ਨੇ ਦੱਸਤਾ ਆਪਾਂ ਉਨਾ ਹੀ ਦੱਸਦੇ ਹੁੰਦੇ ਆ, ਬਾਕੀ ਸੇਵਾ ਦਾ ਜੀ ਦੁੱਧ।
ਠੀਕ ਆ। ਬਾਕੀ ਸੇਵਾ ਦਾ।
ਹਾਂਜੀ,
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਰੰਗ ਰੂਪ ਸਾਫ, ਲਾਲ ਕਲਰ, ਡਿਮਾਂਡ ਚੰਗੀ ਆ। ਬਾਕੀ ਵੱਡੀ ਗੱਲ, ਫੈਟ ਬਹੁਤ ਚੰਗੀ ਆ, ਗਰਮੀ ਬਿਲਕੁਲ ਨਹੀਂ ਮੰਨਣੀ। ਤੇ ਤੋਰਾ ਤਾਰਾ ਬੈਠ ਦਾ ਕਮਾਲ ਆ ਬਾਈ। ਕੱਦ ਵੱਡ ਠੀਕ ਆ, ਯਾਦ ਬਰੀਡ ਚੰਗੀ ਆ, ਲੇਵਾ ਲੂਵਾ ਕਰਮ ਵਾਲੀ ਦਾ ਬਹੁਤ ਚੰਗਾ ਗਾ ਹਨਾ।
ਮੱਛੀ ਦੇ ਹਿਸਾਬ ਨਾਲ ਡਾਕਟਰ ਲੇਵਾ ਵਾ ਉਸ ਹਿਸਾਬ ਨਾਲ ਵੀਹ ਕਿਲੋ ਚੋਣਾ ਚਾਹੀਦਾ ਇਹਨੂੰ।
ਹੂੰ, ਸਹੀ ਗੱਲ ਆ ਬਾਈ ਹਨਾ।
ਹਾਂਜੀ, ਉਵੇਂ ਪੂਰੀ ਜਾਤ ਬਰੀਡ ਦੀ ਹੈ, ਕੋਈ ਐ ਨਹੀਂ ਗੀ, ਪੂਰਾ ਇਹੋ ਜਿਹਾ ਲਾਲ ਕਲਰ ਮਿਲਦਾ ਹੀ ਨਹੀਂਗਾ।
ਹੂੰ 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 ਨਹੀਂ ਮਿਲਦਾ ਬਾਈ। ਤੇ ਮੁੱਲ ਕੀ ਆ ਬਾਈ ਇਹਦਾ?
ਮੁੱਲ ਵੀ ਆਪਾਂ ਲੈਣ ਦੇਣ ਵਾਲਾ ਹੀ ਕਰਦੇ ਹੁੰਦੇ, ਅੱਗੇ ਵੀ ਕਰਦੇ ਉਵੇਂ।
ਹੂੰ, ਠੀਕ ਆ।
ਇਹ ਪਚਵੰਜਾ ਹਜ਼ਾਰ ਦੀ ਵੈੜ ਦਵਾਂਗੇ,
ਪਚਵੰਜਾ ਹਜ਼ਾਰ ਦੀ ਬਾਈ ਕਹਿੰਦਾ ਬੈਠ ਦੇ ਦਿਆਂਗੇ, ਮੁੱਲ ਲੈਣ ਦੇਣ ਵਾਲਾ।
ਕਿਉਂਕਿ ਪਤਾ ਸਾਰਿਆਂ ਨੂੰ ਆ ਵੀ ਹੈ ਵੈੜ, ਜਿਵੇਂ ਮੰਨ ਕੇ ਚਲੋ ਸੱਠ ਪੈਂਹਠ ਹਜ਼ਾਰ ਦੀ ਆ, ਤੇ ਪਰ ਆਪਾਂ ਦਵਾਂਗੇ ਪਚਵੰਜਾ ਹਜ਼ਾਰ।
ਹੂੰ,
ਵੱਛੀ ਠੰਡੀ ਠੁੰਡੀ ਬਹੁਤ ਆ, ਜਿਵੇਂ ਯਾਰ ਜਿਵੇਂ ਮਰਜ਼ੀ ਬੈਠਾ ਰਹਿ ਡਾਕਟਰ, ਕੋਈ ਉਹੋ ਜਿਹੀ ਗੱਲ ਹੀ ਨਹੀਂ।
ਲੈ ਜਿਵੇਂ ਮਰਜ਼ੀ ਹੱਥ ਲਾਈ ਜਾ, ਕੋਈ ਚੱਕਰ ਹੀ ਨਹੀਂ ਹਨਾ।
ਲੈ ਲੈ ਹਜੇ ਢਿੱਲ ਬਹੁਤ ਪਈ ਆ।
ਹਾਂ, ਲੈ ਢੱਲਾਂ ਢੁੱਲਾਂ ਬਹੁਤ ਪਈਆਂ ਸਾਰੀਆਂ, ਬਾਲ ਢੱਲਾਂ ਕੱਢ ਕੇ ਆ ਫੇਰ ਸੋਣਾ ਬਾਈ। ਲੇਵਾ ਲੂਵਾ ਚੰਗਾ ਗਾ। ਅੱਗੇ ਬਾਈ ਦੋ ਨੰਬਰ, ਕਿਹੜਾ ਸੂਆ ਸੂੰਦੀ ਹੈ?
ਇਹ ਵੀ ਦੂਜਾ ਸੂਆ ਹੀ ਸੂੰਦੀ ਆ ਜੀ, ਮੰਨ ਕੇ ਚੱਲੋ ਹਫਤਾ ਹੀ ਇਹ ਲੈ ਜੂ ਜੀ।
ਕਿੰਨੇ ਦਿਨ ਲੈਂਦੀ ਹੈ ਬਾਈ? ਠੀਕ ਆ ਬਾਈ। ਤੇ ਕੀ ਰਿਕਾਰਡ ਆ ਦੁੱਧ ਦਾ ਬਾਈ?
ਇਹਦਾ ਜੀ ਉਹਨਾਂ ਨੇ ਦੱਸਿਆ ਸੋਲਾਂ ਸਤਾਰਾਂ ਕਿਲੋ ਚੋਇਆ ਵਾ, ਵੱਡੀ ਵਹਿੜ ਆਈ ਵੀ।
ਹੂੰ, ਢਿੱਲਾਂ ਬਹੁਤ ਪਈਆਂ ਹਨਾ।
ਹਾਂ, ਮੂੰਹੋਂ ਛੇ ਦੰਦ ਹੀ ਹੈ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਦੰਦਾਂ 'ਚ ਬੈੜਾ, ਮੂੰਹੋਂ ਛੇ ਦੰਦ, ਰੰਗ ਰੂਪ ਚੰਗਾ, ਯਾਦ ਬਰੀਡ ਚੰਗੀ ਆ, ਫੇਸ ਫੂਸ ਕਰਮ ਵਾਲੀ ਦਾ ਬਹੁਤ ਚੰਗਾ, ਬੋਦੀ ਵਾਦੀ ਬਹੁਤ ਚੰਗੀ ਹੈ ਬਈ।
ਛੋਟਾ ਗੋਹਾ ਖਾਈਦੀ ਓਏ।
ਕਲਰ ਇਹਦਾ ਵੀ ਚੰਗਾ ਹੈਗਾ ਹਨਾ ਬਾਈ, ਇਹ ਕਲਰ ਦੀ ਵੀ ਡਿਮਾਂਡ।
ਕਲਰ ਵੀਰੇ ਮੈਂ ਮਿਲਦੇ ਹੀ ਨਹੀਂਗੇ, ਆਪਾਂ ਛਾਂਟ ਕੇ ਲਿਆਉਂਦੇ ਮਾਲ, ਤੇ ਬਾਕੀ ਇੰਨੀ ਡਿਮਾਂਡ ਆ, ਪੂਰੀ ਨਹੀਂ ਹੋ ਰਹੀ ਜਰਸੀ ਯਾਰ, ਕਿਉਂਕਿ ਜਿਹੜੇ ਆਮ ਬਾਹਲਾ ਹਿਮਾਚਲ ਵਾਲਾ ਮਾਲ ਆਉਂਦਾ, ਆਪਾਂ ਉਹ ਮਾਲ ਲੈਂਦੇ ਨਹੀਂ, ਉਹਦੀ ਕਿ ਨਹੀਂ ਫਿਰ ਸਮਝਦਾ ਕੰਪਲੇਂਟ ਵਾਲੀ ਆਉਂਦੀ ਆ।
ਅੱਛਾ। ਹੂੰ ਸਹੀ ਗੱਲ ਆ ਬਾਈ। ਹੂੰ, ਸਹੀ ਗੱਲ ਆ। ਅੱਛਾ,
ਇਹਦਾ ਯਾਰ ਆਪਾਂ ਜਿੱਥੇ ਮਰਜ਼ੀ ਵੀਰੇ ਡਾਕਟਰ ਖੜਾ ਲਾ, ਕੋਈ ਇਹੋ ਜਿਹੀ ਗੱਲ ਨਹੀਂ, ਇੱਥੇ ਛੱਡ ਦਾਂਗੇ ਯਾਰ, ਆਪਾਂ ਲਿਆਵਾਂਗੇ ਹੀ ਮਾਲ ਉਹੋ ਜਿਹਾ।
ਲੈ ਮੌਜ ਨਾ ਬਾਈ, ਕਿਆ ਬਾਤ ਆ ਹਨਾ, ਮੌਜ ਨਾਲ ਬਹਿ ਜਾ, ਕੋਈ ਚੱਕਰ ਹੀ ਨਹੀਂ।
ਲੈ ਜਿੱਥੇ ਮਰਜ਼ੀ ਯਾਰ ਕੋਈ ਆਪਣਾ ਵੀਹ ਜੀ ਖੜਾ ਕੇ ਚਵਾ ਦਾਂਗੇ ਯਾਰ।
ਹਿੱਲਣਾ ਤਾਂ ਕਰਮ ਵਾਲੀ ਨੇ ਹੈ ਹੀ ਨਹੀਂ।
ਲੈ ਬਾਕੀ ਥਣ ਥੁਣ ਡਾਕਟਰ ਬਹੁਤ ਵਧੀਆ ਲੱਗਾ।
ਲੈ ਬੋਦੀ ਬਾਦੀ ਬਹੁਤ ਚੰਗੀ ਆ, ਰੰਗ ਰੂਪ ਚੰਗਾ ਦਿਖਾ ਦੇ
ਮੇਨ ਚੀਜ਼ ਫਾ ਕੁਆਲਿਟੀ ਦੀ ਹੈ ਜੀ, ਫੇਸ ਦੀ। ਦੇਖੋ ਦੇਖੋ ਥਣ ਕੀ ਵੀ ਚੀਜ਼ ਹੈ ਯਾਰ, ਜਿਵੇਂ ਮਰਜ਼ੀ ਕੋਈ ਇਹਨੂੰ ਹੈ ਹੀ ਨਹੀਂ ਵਾਸਤਾ।
ਥਣ ਦੀ ਆ। ਲੈ ਕਿਆ ਬਾਤ। ਹੂੰ, ਸਹੀ ਗੱਲ ਆ ਬਈ, ਹਿੱਲਣਾ ਤਾਂ ਹੈ ਹੀ ਨਹੀਂਗਾ। ਫੇਸ ਦੇਖੋ ਬੋਦੀ ਬਾਦੀ, ਨਿੱਕਾ ਨਿੱਕਾ ਕੰਨ, ਯਾਦ ਬਰੀਡ ਫੁੱਲ ਚੰਗੀ ਆ, ਤੋਰਾ ਤਾਰਾ ਕਰਮ ਵਾਲੀ ਦਾ ਚੰਗਾ।
ਬਾਕੀ ਦੇਖੋ ਨਿੱਕਾ ਨਿੱਕਾ ਕੰਨ ਆ ਬੱਚੀ ਦਾ।
ਬਾਕੀ ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ ਬਈ। ਆਰਡਰ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕਰਨਾ। ਮੁੱਲ ਕੀ ਆ ਬਈ ਇਹਦਾ?
ਮੁੱਲ ਵੀਰੇ ਇਹਦਾ ਵੀ ਪਚਵੰਜਾ ਹਜ਼ਾਰ ਰੁਪਈਏ ਹੀ ਆ, ਕਰ ਦਾਂਗੇ ਵੀਰੇ, ਪਰ ਬਾਹਲਾ ਨਹੀਂ ਹੋਣਾ ਕਿਉਂਕਿ ਵੱਛੀਆਂ ਵੱਡੀਆਂ, ਕਿਉਂਕਿ ਆਪਾਂ ਕੁਆਲਿਟੀ ਵਾਲਾ ਮਾਲ ਲਿਆਉਂਦੇ, ਕੋਈ ਉਹੋ ਜਿਹਾ ਗੱਲ ਨਹੀਂ ਗੀ।
ਮਾਨਤਾਨ ਹੋ ਜੀ ਬਈ। ਹੂੰ ਹੂੰ ਠੀਕ ਆ, ਬਹੁਤ ਪਈਆਂ ਲੈ।
ਹਜੇ ਢਿੱਲਾਂ ਢੋਲਾਂ ਡਾਕਟਰ ਬਹੁਤ ਪਈਆਂ ਹਜੇ। ਲੈ ਦੇਖ ਥਣ ਥੁਣ ਵੀ ਐਨ ਪੂਰਾ ਵਧੀਆ ਲੱਗਾ ਜੇ, ਇੰਨਾ ਥਾਣਾ ਦੇ ਲੋ ਭਰਨਾ ਇਹਨੇ, ਹਫਤਾ ਲੈ ਜੇ, ਸੱਤ ਅੱਠ ਦਿਨ ਲੈ ਜੇ, ਦਸ ਦਿਨ ਲੈ, ਇਹ ਲੈ ਜੂ ਬੱਚੀ।
ਹਾਂ ਬਸ ਸਹੀ ਗੱਲ ਆ ਬਈ। ਹੂੰ, ਠੀਕ ਆ, ਮੁੱਲ ਪਚਵੰਜਾ। ਅੱਗੇ ਬਈ ਤਿੰਨ ਨੰਬਰ, ਕਿਹੜਾ ਸੂਆ ਸੂੰਦੀ?
ਇਹ ਪਹਿਲਾ ਸੂਆ ਸੁੰਦੀ ਬੱਚੀ, ਮੂੰਹੋਂ ਚਾਰ ਦੰਦ ਦਾ, ਹਫਤਾ ਹੀ ਇਹ ਲੈ ਜੂ।
ਕਿੰਨੇ ਦਿਨ ਲੈਂਦੀ ਆ? ਠੀਕ ਆ, ਪਹਿਲਾ ਸੂਆ, ਮੂੰਹੋਂ ਚਾਰ ਦੰਦ। ਖੋਲ ਲਾ ਬਈ, ਤੋਰ ਕੇ ਦਿਖਾ ਦੇ। ਯਾਦ ਬਰੀਡ ਚੰਗੀ ਆ, ਗਰਮੀ ਬਿਲਕੁਲ ਨਹੀਂ ਮੰਨਦੀ, ਫੈਂਡ ਫੂੰਡ ਚੰਗੀ ਆ, ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ, ਰੰਗ ਰੂਪ ਚੰਗਾ। ਤੋਰਾ ਤਾਰਾ ਚੈੱਕ ਕਰੋ ਬਾਈ।
ਬਾਕੀ ਚਮਕ ਚੁਮਕ ਡਾਕਟਰ ਬਹੁਤ ਵਧੀਆ ਅੱਜ
ਮੈਂ ਕਹਿੰਦਾ ਤਿੰਨਾਂ ਤਿੰਨ ਦਿਖਾਈਆਂ, ਤਿੰਨਾਂ ਦੀ ਚਮਕ ਫੁੱਲ ਆ ਬਈ। ਦੇਖ ਸਕਦੇ, ਤੋਰਾ ਤਾਰਾ ਬਹੁਤ ਚੰਗਾ, ਬਾਕੀ ਥਣ ਬਹੁਤ ਚੰਗਾ ਕੱਢਦੀ ਹੁੰਦੀ ਹੈ, ਕੱਚੀ ਕੱਚੀ ਆ।
ਬੱਚੀ ਨੇ ਥਣ ਥੁਣ ਬਹੁਤ ਵਧੀਆ ਕੱਢੂ। ਮੇਰੇ ਹਿਸਾਬ ਜੇ ਹਿਸਾਬ ਨਾਲ ਥਣ ਲੇਵਾ ਵਾ ਮਾ ਬਾਹਲਾ ਨੇ, ਆਪਾਂ ਕਹਿੰਦੇ ਚੌਦਾਂ ਪੰਦਰਾਂ ਕਿਲੋ ਦਾ ਇਹਨੂੰ ਚੋਣਾ ਚਾਹੀਦਾ ਵੀ ਜੇ ਹਿਸਾਬ ਨਾਲ ਜੇ ਪਹਿਲੇ ਮੂੰਹ ਚਾਰ ਦੰਦ ਦਾ ਬੱਚੀ।
ਹੂੰ, ਕੱਚੀ। ਹੂੰ ਹੂੰ, ਸਹੀ ਗੱਲ ਆ, ਮੂੰਹੋਂ ਚਾਰ ਦੰਦ। ਬਾਕੀ ਜਿੰਨਾ ਵੀ ਦੁੱਧ ਦੇਊਗੀ ਪੂਰਾ ਮੱਝਾਂ ਵਰਗਾ ਦੁੱਧ ਹੋਊਗਾ, ਗਾੜਾ ਹੋਊਗਾ, ਫੈਂਟ ਫੂੰਡ ਫੁੱਲ ਆਉਣੀ ਆ।
ਹਾਂਜੀ ਹਾਂਜੀ, ਮੱਝ ਦਾ ਮੁਕਾਬਲਾ ਹੀ ਕਰਨਾ ਜੀ ਇਹਨੇ ਪੂਰਾ।
ਸਹੀ ਗੱਲ ਆ ਬਈ, ਸਹੀ ਗੱਲ ਆ। ਢਿੱਲਾਂ ਦਿਖਾਉਂਦੇ ਆ, ਲੇਵਾ ਬਹੁਤ ਸੋਹਣਾ, ਥਣ ਚੰਗਾ ਕੱਢਦੀ ਹੁੰਦੀ ਆ, ਕੱਚੀ ਕੱਚੀ ਆ, ਕਰਮ ਵਾਲੀ ਦਿਨ ਲੈਂਦੀ ਆ। ਲੈ ਦੇਖੋ ਬਈ, ਲੇਵਾ ਬਈ ਕਮਾਲ ਆ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਢਿੱਲਾਂ ਢੁੱਲਾਂ ਬਹੁਤ ਵਧੀਆ।
ਬੱਚੀ ਉਵੇਂ ਬਹੁਤ ਵਧੀਆ ਸਾਫ ਤੋਂ ਪ੍ਰਿੰਟ ਪ੍ਰਿੰਟ ਬਹੁਤ ਸਾਫ ਆ ਯਾਰ, ਕੋਈ ਉਹੋ ਜਿਹੀ ਨਹੀਂ ਗੱਲ ਕੋਈ।
ਸਹੀ ਗੱਲ ਆ। ਅੱਗੇ ਬਈ ਚਾਰ ਨੰਬਰ।
ਇਹਦਾ ਰੇਟ ਇਹਦਾ ਰੇਟ ਆਪਾਂ ਜਾਇਜ਼ ਹੀ ਕਰਨਾ ਵਾ, ਕਿਉਂਕਿ ਵੱਛੀ ਸਮਝ ਲਾ ਮੰਨ ਕੇ ਚੱਲੋ ਉਹਨਾਂ ਨਾਲੋਂ ਆਪਾਂ ਲੈਸ ਕਰ ਦੇਣੀ ਆ।
ਹਾਂ, ਰੇਟ ਬਈ ਇਹਦਾ? ਹੂੰ, ਓਕੇ, ਠੀਕ ਆ ਬਾਈ, ਅੜਤਾਲੀ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ।
ਇਹ ਅੜਤਾਲੀ ਹਜ਼ਾਰ ਦੀ ਵੱਛੀ ਦੇਣੀ ਆ ਆਪਾਂ। ਹਾਂਜੀ, ਉਹਨਾਂ ਨਾਲੋਂ ਵੀ ਦੇਖ ਲਓ ਪੂਰਾ ਉੱਚੀ ਆ ਦੋ ਇੰਚ।
ਸਹੀ ਗੱਲ ਆ ਬਾਈ, ਮੁੱਲ ਜਾਇਜ਼ ਆ। ਅੱਗੇ ਬਾਈ ਚਾਰ ਨੰਬਰ, ਕਿੰਨੇ ਦਿਨ ਲੈਂਦੀ ਹੈ ਜੀ?
ਇਹ ਵੀ ਪਲੂਣ ਵੱਛੀ ਹੈ ਜੀ। ਇਹ ਮੰਨ ਕੇ ਚੱਲੋ ਇਹਦੇ ਦੱਸਿਆ ਉਹਨਾਂ ਨੇ ਗਿਆਰਾਂ ਤਰੀਕ ਨੂੰ ਦਿਨ ਪੂਰੇ ਆ ਜੀ, ਮੰਨ ਕੇ ਚਲੋ ਪੰਜ ਦਿਨ ਪਏ ਆ।
ਅੱਛਾ, ਪੰਜ ਦਿਨ ਪਏ ਆ।
ਜੇ ਹਿਸਾਬ ਨਾਲ ਵੱਛੀ ਆ ਉਸ ਹਿਸਾਬ ਨਾਲ ਤਾਂ ਇਹਨੂੰ ਜੋ ਚਾਹੀਦੇ ਹੋਰ ਵੀ ਲੈ ਜੂਗੀ ਹੋਰ ਬਾ ਹਫਤਾ ਮੰਨ ਕੇ ਚੱਲੋ।
ਹੂੰ, ਹਾਂ, ਆਰਡਰ ਬਹੁਤ ਚੰਗਾ, ਆਰਡਰ ਬੜਾ ਕਮਾਲ ਆ ਹਨਾ।
ਵੱਡੀ ਆ ਵੱਛੀ ਜੀ, ਹੁਣ ਆਪਾਂ ਕਹਿਣ ਨੂੰ ਭਣਾ ਫਾਰਮ ਦੀ ਕਹਿਣ ਦੇ, ਪਰ ਆਪਾਂ ਲੋਕਲ ਲਈ ਆ ਵੱਛੀ, ਲਈ ਵੀ ਆ ਆਪਦੇ ਘਰੋਂ ਲਈ ਆ, ਪਿੰਡੋਂ ਹੀ ਮੇਰੇ ਆਪਣੇ ਚਾਚੇ ਕਿਉਂ ਲਈ ਆ, ਕਿਉਂਕਿ ਇਹਦੀ ਗਾਰੰਟੀ ਵੀ ਆਪਾਂ ਦੇਵਾਂਗੇ, ਇਹੋ ਜਿਹੀ ਨਹੀਂ ਗੱਲ, ਕਿਉਂਕਿ ਇਹਦੀ ਮਾਂ ਦਾ ਦੁੱਧ ਉਹਨਾਂ ਦੇ ਘਰੇ ਆ, ਤੇ ਪੱਚੀ ਪਲੱਸ ਚ ਹੁੰਦੇ ਉਹ।
ਹੂੰ ਹੂੰ ਹੂੰ, ਠੀਕ ਆ, ਠੀਕ ਆ, ਠੀਕ ਆ ਬਾਈ।
ਹੁਣ ਸੂਣ ਵਾਲੀ ਆ ਬੱਚੀ ਉਹ।
ਫੇਸ ਬੜਾ ਪਿਆਰਾ, ਰੰਗ ਰੂਪ ਚੰਗਾ, ਕੱਦ ਵੱਡ ਬਹੁਤ ਚੰਗਾ ਬਈ, ਉੱਚਾ ਲੰਮਾ ਕੱਦ ਆ, ਆਰਡਰ ਕਮਾਲ ਦਾ, ਸੋਹਣਾ ਆਰਡਰ ਕਰਮ ਵਾਲੀ ਦਾ, ਕੱਲਾ ਕੱਲਾ ਥਣ ਬਈ ਮੁੱਠੀ ਵਾਲਾ।
ਜਿੱਡਾ ਡਾਕਟਰ ਕੱਦ ਆ ਇਹਦਾ, ਘੱਟੋ ਘੱਟ ਅਠਾਰਾਂ ਵੀਹ ਕਿਲੋ ਤਾਂ ਇਹਨੂੰ ਪਹਿਲੇ ਸੂਏ ਹੀ ਚਾਹੀਦਾ ਬੱਚੀ ਨੂੰ, ਜਿੱਡਾ ਕੱਦ ਕਾਠ ਆ।
ਹੂੰ ਪਹਿਲੇ ਸੂਈ ਚਾਹੀਦੀ। ਹੂੰ ਸਹੀ ਹੈ, ਠੀਕ ਆ।
ਇਹ ਜੇ ਤਲਿਆਰਾ ਨਹੀਂ ਉਹਨਾਂ ਨੇ ਸੰਗਲ ਪਾਇਆ ਸੀਗਾ ਤੇ ਉਹ ਤਲਿਆਰੇ ਦਾ ਕਰਦੀ ਥੋੜਾ ਜਿਹਾ।
ਹਲਕਤ ਮੰਨਦੀ ਹੈ ਤਲਿਆਰੇ।
ਹਾਂਜੀ ਹਾਂਜੀ।
ਹੂੰ ਤੇ ਕੀ ਮੁੱਲ ਆ ਜੀ ਇਹਦਾ ਫਿਰ?
ਇਹਦਾ ਵੀਰੇ ਮੰਗਣ ਨੂੰ ਤਾਂ ਜਿੰਨਾ ਮਰਜ਼ੀ ਮੰਗ ਲਓ, ਜਾਂ ਆਪਾਂ ਭਾਣਾ ਫਾਰਮ ਵਾਲੀ ਕਹਿ ਦਿੰਦੇ, ਪਰ ਉਹ ਗੱਲ ਆਪਾਂ ਕਰਨਾ ਹੀ ਨਹੀਂ ਕੰਮ ਵੀਰੇ, ਜਿਹੜਾ ਜਿੰਨਾ ਹੈ ਕਿ ਗੱਲ ਨੂੰ ਨਹੀਂ ਦੱਸ ਦਿੰਦੇ ਆ।
ਹੂੰ ਠੀਕ ਆ ਬਾਈ।
ਮੰਗਣ ਨੂੰ ਭਾਣਾ ਸੱਤਰ ਮੰਗ ਲਾ, ਪਝੱਤਰ ਮੰਗ ਲਾ, ਪੈਂਹਠ ਹਜ਼ਾਰ ਦੀ ਵੱਛੀ ਦੇਣੀ ਆ ਆਪਾਂ।
ਹੂੰ ਮੁੱਲ ਬਾਈ ਕਹਿੰਦਾ ਪਝੱਤਰ ਕਰਾ ਲਓ, ਸੱਤਰ ਕਰਾ ਲਓ, ਪੈਂਹਠ ਹਜ਼ਾਰ ਦੀ ਬਾਈ ਕਹਿੰਦਾ ਬੈਠ ਦੇ ਦਾਂਗੇ। ਵੱਡਾ ਕੱਦ ਦਾ ਫੁੱਲ, ਹੂੰ ਰੰਗ ਰੂਪ ਚੰਗਾ, ਯਾਦ ਬਰੀਡ ਚੰਗੀ ਆ, ਗਰਮੀ ਬਿਲਕੁਲ ਨਹੀਂ ਮੰਨਦੀ, ਥਣ ਬੜਾ ਚੰਗਾ ਬਈ, ਗੁਲਾਬੀ ਥਣ, ਕੱਲਾ ਕੱਲਾ ਥਣ, ਢਿੱਲਾਂ ਬਹੁਤ ਪਈਆਂ ਨੇ।
ਵੱਡਾ ਹੀ ਕੱਦ ਆ, ਕੋਈ ਛੋਟੀ ਜੀ ਵੱਛੀ ਨਹੀਂ ਕਿ ਉਵੇਂ ਜਿਵੇਂ ਮਰਜ਼ੀ ਯਾਰ, ਇਹੋ ਜੀ ਨਹੀਂ ਗੱਲ ਕੋਈ।
ਅੱਗੇ ਬਾਈ ਪੰਜ ਨੰਬਰ, ਕਿਹੜਾ ਸੂਆ,
ਇਹ ਦੂਜਾ ਸੂਆ ਸੁੰਦੀ ਆ, ਬਾ ਹੋ ਸਕਦਾ ਜੀ ਇੱਕ ਦੋ ਦਿਨ ਹੀ ਲਊਗੀ ਵੱਧ ਤੋਂ ਵੱਧ, ਬਾ ਤਿਆਰ ਵਾਂਗੂ ਹੀ ਆ।
ਕਿੰਨੇ ਦਿਨ ਲੈਂਦੀ? ਠੀਕ ਆ। ਹੂੰ ਕੀ ਰਿਕਾਰਡ ਆ ਦੁੱਧ ਦਾ ਬਾਈ?
ਇਹਦਾ ਹੀ ਵੀਰੇ ਉਹਨਾਂ ਨੇ ਚੌਦਾਂ ਕਿਲੋ ਦੱਸਿਆ ਹੈਗਾ, ਤੇ ਇਹਨਾਂ ਦਾ ਚੌਦਾਂ ਕਿਲੋ ਵੀ ਤੁਹਾਨੂੰ ਆਪਾਂ ਨੂੰ ਪਤਾ ਹੀ ਹੈ ਵੀ ਕਿੰਨਾ ਹੁੰਦਾ ਕਿ ਨਹੀਂ।
ਹੂੰ ਸਹੀ ਗੱਲ ਆ ਬਾਈ।
ਤੇ
ਖੋਲ ਆ ਬਾਈ, ਤੋੜ ਕੇ ਦਿਖਾ ਦੇ। ਬਰੀਡ ਚੰਗੀ ਆ, ਮੱਝਾਂ ਵਰਗਾ ਦੁੱਧ ਦਿਓ, ਫੈਟ ਚੰਗੀ ਆ, ਗਰਮੀ ਘੱਟ ਮੰਨੂ, ਥਣ ਬੜਾ ਚੰਗਾ ਲੱਗਿਆ ਹਨਾ।
ਥਾਣ ਬਹੁਤ ਵਧੀਆ ਲੱਗਾ, ਥਾਣ ਤਾਂ ਮੱਝਾਂ ਨਾਲੋਂ ਵੀ ਟੱਪਿਆ ਪਿਆ।
ਹੂੰ ਫੇਸ ਫੂਸ ਵੀ ਚੰਗਾ ਕਰਮ ਵਾਲੀ ਦਾ। ਬਾਕੀ ਤੋਰਾ ਤਾਰਾ ਚੈੱਕ ਕਰ ਲਓ, ਚੰਗੀ ਆ ਬੈੜ ਬਾਈ ਤੇ ਬਰੀਡ ਵਾਈਜ਼ ਬਹੁਤ ਚੰਗੀ ਆ। ਕਿਉਂ ਜਿਹੜਾ ਬਈ ਮੌਸਮ ਆਉਂਦਾ ਨਾ, ਮੌਸਮ ਤੇ ਡਿਪੈਂਡ ਆ, ਮੌਸਮ ਦੇ ਹਿਸਾਬ ਨਾਲ ਨੇ ਗਰਮੀ ਨਹੀਂ ਮੰਨਣੀ, ਗਰਮੀ ਦਾ ਮੌਸਮ ਆਉਂਦਾ।
ਬਾਕੀ ਡਾਕਟਰ ਪਲੀ ਪੁਲੀ ਬਹੁਤ ਆ ਵੱਛੀ, ਆਪਾਂ ਬਾਹਲਾ ਨਹੀਂ ਕਹਿੰਦੇ, ਚੌਦਾਂ ਪੰਦਰਾਂ ਕਿਲੋ ਹੀ ਮੰਨ ਕੇ ਚੱਲੋ ਯਾਰ, ਕਿਉਂ ਐਵੇਂ ਕਹੀਏ ਕਿ ਆਪਾਂ ਅਠਾਰਾਂ ਅਠੂਰਾਂ ਦੇ ਦੂ, ਇਹ ਗਾਵਾਂ ਦਿੰਦੀਆਂ ਹੁੰਦੀਆਂ ਤੇ ਚੌਦਾਂ ਕਿਲੋ ਹੀ ਜ਼ਿਆਦਾ ਵੀ ਬਾਹਲਾ ਨਹੀਂ ਹੁੰਦਾ ਤੇ ਪਰ ਹੁੰਦਾ ਇਹ ਨਾ ਸਮਝ ਲੈ ਵੀ ਅਠਾਰਾਂ ਕਿਲੋ ਵਰਗੇ ਹੀ ਆ।
ਹਾਂ, ਨਾੜਾਂ ਨੂੜਾਂ ਚੰਗੀਆਂ ਪਲੀ ਵੀ ਆ। ਠੀਕ ਆ ਬਾਈ। ਹੂੰ ਹੂੰ ਸਹੀ ਗੱਲ ਆ, ਕਿਉਂ ਗਾੜਾ ਹੁੰਦਾ ਨਾ ਦੁੱਧ।
ਹਾਂਜੀ ਹਾਂਜੀ।
ਹੂੰ ਮੁੱਲ ਕੀ ਹੈ ਜੀ ਇਹਦਾ ਫਿਰ?
ਮੁੱਲ ਡਾਕਟਰ ਦਾ ਲੈਣ ਦੇਣ ਵਾਲਾ ਹੀ ਆਪਾਂ ਕਰਨਾ, ਇਹ ਪੰਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ, ਇਹ ਚੋਂ ਕਰ ਦਾਂਗੇ ਮਾਨਤਾਨ, ਇਹ ਚੋਂ ਮੰਨ ਲਾ ਵੀ ਤੂੰ ਆਪਾਂ ਦੋ ਹਜ਼ਾਰ ਹੀ ਕਰ ਦਾਂਗੇ ਯਾਰ, ਤਰਤਾਲੀ ਹਜ਼ਾਰ ਦੀ ਨੈਟ ਦੇਣੀ ਆ ਆਪਾਂ,
ਕਿੰਨਾ ਮਾਨਤਾਨ ਹੋ ਜੂ? ਠੀਕ ਆ। ਪੰਤਾਲੀ ਹਜ਼ਾਰ ਰੁਪਇਆ ਮੁੱਲ ਆ, ਦੋ ਹਜ਼ਾਰ ਰੁਪਇਆ ਚਾਹੇ ਛੋੜ ਸਮਝ ਲਿਓ, ਚਾਹੇ ਲੈਸ ਸਮਝ ਲਿਓ।
ਚਾਹੇ ਇਹਨੂੰ ਵੀ ਪਾ ਦੇ ਵਿੱਚ ਨਹੀਂ ਤਾਂ।
ਹਾਂ ਕੋਈ ਨਹੀਂ ਬਈ, ਇਹ ਵੀ ਦਿਖਾ ਦਿੰਦੇ ਹਾਂ। ਅੱਗੇ ਛੇ ਨੰਬਰ।
ਇਹ ਦੂਜਾ ਸੂਆ ਸੂਈ ਆ ਵੱਛੀ, ਤੇ ਹੋਊਗਾ ਗਿਆਰਾਂ ਵਜੇ ਬਾਰਾਂ ਵਜੇ ਬਈ ਇੰਨਾ ਕਾ, ਕਈ ਵਾਰ ਵਿੱਚ ਘਟ ਵੀ ਜਾਂਦਾ ਹੁੰਦਾ ਦੁੱਧ।
ਠੀਕ ਆ। ਹੂੰ ਹੂੰ
ਇਹ ਹਫ਼ਤੇ ਦੀ ਸੂਈ ਆ, ਮੈਲੇ ਤੇ ਚੱਲ ਪਈ ਆ ਜੀ, ਹੋ ਗਿਆ ਅੱਠ ਦਿਨ ਹੋ ਗਏ ਹੁਣ, ਅੱਠ ਨੌ ਦਿਨ ਬਈ ਇੰਨੇ ਹੀ ਹੋਏ ਆ।
ਠੀਕ ਆ। ਹੂੰ ਹੂੰ ਠੀਕ ਆ।
ਉਹ ਬੱਚਾ ਖੜਾ ਇਹਦਾ ਪਰਾਂ, ਉਹ ਖੜਾ ਹੋਇਆ ਉਹਦੇ।
ਠੀਕ ਆ।
ਹਾਂਜੀ।
ਤੇ ਖੋਲ ਲਓ ਮਾੜੀ, ਤੋਰ ਵੀ ਦਈਏ ਹੁਣ। ਤੇ ਕੀ ਮੁੱਲ ਆ ਫਿਰ ਇਹਦਾ ਜੀ?
ਮੁੱਲ ਵੀਰੇ ਇਹਦੇ ਲੈਣ ਦੇਣ ਵਾਲਾ ਹੀ ਆ, ਕਿਉਂਕਿ ਥੋੜੀ ਜਿਹੀ ਲਿੱਸੀ ਆ ਵਹਿੜ ਆਈ ਵੀ ਉਸੇ ਘਰੋਂ, ਇਹ ਆਪਾਂ ਪੰਤਾਲੀ ਹਜ਼ਾਰ ਦੀ ਵਹਿੜ ਦੇ ਦਾਂਗੇ।
ਹੂੰ ਲੱਸੀ ਆ। ਹੂੰ ਪੰਤਾਲੀ ਹਜ਼ਾਰ ਰੁਪਇਆ ਮੁੱਲ, ਲੱਸੀ ਜ਼ਰੂਰ ਆ।
ਚੁਆਈ ਚੂਈ ਡਾਕਟਰ ਇਹਦੀ ਇੱਕ ਨੰਬਰ ਆ ਜਮਾ, ਤਾਂ ਬੱਚੇ ਧਾਰਾ ਮਾਰ ਕੇ ਵੀ ਦਿਖਾਣੇ, ਜਿੱਥੇ ਮਰਜ਼ੀ ਝੋਲਾ ਯਾਰ ਇਹਨੂੰ, ਇਹੋ ਜਿਹੀ ਨਹੀਂ ਗੱਲ ਵਹਿੜ ਨੂੰ, ਇਹ ਠੰਡੀ ਸੀਲ ਆ, ਗਰਮ ਪਸ਼ੂ ਆਪਾਂ ਲਿਆਉਂਦੇ ਹੀ ਨਹੀਂ।
ਠੀਕ ਆ। ਹੂੰ ਅੱਛਾ। ਠੀਕ ਆ। ਠੀਕ ਆ।
ਖੜ ਜਾ ਲੈ ਯਾਰ, ਜਿਵੇਂ ਮਰਜ਼ੀ ਡਾਕਟਰ ਇੱਥੇ ਖੜਾ ਕੇ ਧਾਰਾ ਮਾਰ ਦੇ।
ਚਵਾਈ ਚਵਾਈ ਬਾਈ ਕਹਿੰਦਾ ਨੰਬਰ ਵਨ। ਲੈ ਬਾਈ, ਇੱਥੇ ਖੜਾਰੀ ਬਾਈ ਨੇ ਕਹਿੰਦਾ ਕੋਈ ਚੱਕਰ ਹੀ ਨਹੀਂ।
ਲੈ
ਲੈ ਜਿਵੇਂ ਮਰਜ਼ੀ ਧਾਰਾ ਮਾਰੀ ਚਾ, ਰੱਸਾ ਲੈ ਧੌਣ ਤੇ ਆ ਬਾਈ।
ਕੋਈ ਚੱਕਰ ਨਹੀਂ, ਕਰਮ ਵਾਲੀ ਨੂੰ ਠੰਡੀ ਸੀਲ ਆ ਹਨਾ, ਕੋਈ ਚੱਕਰ ਨਹੀਂ।
ਖੜ ਜਾ ਖੜ ਜਾ, ਕੋਈ ਗੱਲ ਹੀ ਨਹੀਂ ਵੀਰੇ, ਉਹ ਪੱਠਿਆਂ ਨੂੰ ਜਾਂਦੀ ਕਰਕੇ ਇੱਥੋਂ
ਪੱਠਿਆਂ ਤੇ ਜਾਂਦੀ, ਪੱਠਿਆਂ ਤੇ ਜਾਂਦੀ ਆ ਖੁਰਨੀ ਤੇ, ਕੋਈ ਚੱਕਰ ਨਹੀਂ। ਇੱਥੇ ਮਾਰ ਦੋ ਮਗਰਲੇ ਧਾਰਾਂ 'ਚ, ਕੋਈ ਚੱਕਰ ਨਹੀਂ।
ਇੱਥੇ ਮਾਰਦੇ ਨੇ ਮਗਰਲੇ ਥਾਂ 'ਚ, ਕੋਈ ਗੱਲ ਨਹੀਂ।
ਲੈ ਪੱਠਿਆਂ ਤੇ ਜਾਂਦੀ ਆ।
ਖੜ ਜਾ ਖੜ ਜਾ, ਲੈ ਇਹ ਯਾਰ ਕੋਈ ਗੱਲ ਹੀ ਨਹੀਂ ਕੀ। ਲੈ
ਹੂੰ, ਚਵਾਈ ਚੂਈ ਤਾਂ ਪੂਰੀ ਚੰਗੀ ਆ।
ਲੈ
ਲੈ ਬਾਈ, ਕਿਆ ਬਾਤ ਆ। ਹੂੰ, ਹਾਂ, ਕੋਈ ਚੱਕਰ ਨਹੀਂ।
ਬੋਲਿਆਂ 'ਚ ਵੀ ਮਾਰ ਦਿੰਨੇ। ਲੈ ਉਹ ਪੱਠਿਆਂ ਨੂੰ ਜਾਂਦੀ ਸੀਗੀ ਉਵੇਂ ਜਿਵੇਂ ਮਰਜ਼ੀ ਯਾਰ, ਕੋਈ ਹੈ ਹੀ ਨਹੀਂ ਵਾਸਤਾ।
ਲੈ ਬਸ ਓਕੇ ਆ ਬਾਈ। ਹੂੰ, ਸਹੀ ਗੱਲ।
ਆਪਾਂ ਥੋੜਾ ਜਿਹਾ ਪਸ਼ੂ ਠੰਡਾ ਬਾਹਲਾ ਲਿਆਉਂਦੇ ਆ, ਕਿਉਂਕਿ ਯਾਰ ਮੇਨ ਬੁੜੀਆਂ ਨੇ ਚੋਣੀਆਂ ਹੁੰਦੀਆਂ ਘਰੇ, ਬੰਦਿਆਂ ਨੇ ਤਾਂ ਘੱਟ ਵੱਧ ਹੀ ਚੋਣੀਆਂ ਹੁੰਦੀਆਂ, ਤੇ ਜੇ ਪਸ਼ੂ ਮਿਲਿਆ ਹੀ ਨਾ ਹੱਥ ਨੂੰ ਖੁਸ਼ ਹੋ ਕੇ ਫਿਰ ਉਹਦਾ ਸਵਾਦ ਨਹੀਂ ਆਉਂਦਾ।
ਹੂੰ, ਠੀਕ ਆ ਬਾਈ। ਹੂੰ, ਮੁੱਲ ਬਾਈ ਪੰਤਾਲੀ ਹਜ਼ਾਰ ਰੁਪਇਆ, ਮਾਨ ਤਾਨ ਜ਼ਰੂਰ ਹੋ ਜੂ। ਕੱਦ ਵੱਡਾ ਗਾ, ਲੱਸੀ ਜ਼ਰੂਰ ਆ, ਮੁੱਲ ਵੀ ਬਾਈ ਨੇ ਫਿਰ ਉਹੋ ਜਿਹਾ ਹੀ ਰੱਖਿਆ ਹਨਾ।
ਬਹੁਤ ਜਾਇਜ਼ ਕੀਤਾ, ਜੇ ਰਾਜੀ ਹੁੰਦੀ ਇਹੀ ਆਪਾਂ ਪੈਂਹਠ ਹਜ਼ਾਰ ਕਰਨਾ ਸੀ।
ਹੂੰ, ਸਹੀ ਗੱਲ ਆ। ਨਗ ਬਾਈ ਕੋਲੇ ਸੀਗੇ ਬਾਈ ਪੰਜ, ਪੰਜ ਹੀ ਦਿਖਾਤੇ। ਕਿਸੇ ਵੀਰ ਦੇ ਪੰਜਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।